ਰਾਮ ਰਾਮ ਜੀ। ਗੁਰਦੁਆਰਾ ਬੇਰ ਬਾਬਾ ਨਾਨਕ, ਮੂਲੇ ਕਿਰਾੜ ਨੂੰ ਸੱਪ ਦਾ ਡੰਗ। Guru nanak ji ਉਦਾਸੀ ਕਰਦੇ ਹੋਏ ਅੱਗੇ ਸਿਆਲਕੋਟ ਵਿੱਚ ਪਹੁੰਚੇ। Guru nanak ji ਨੇ ਬਾਲਾ ਜੀ ਨੂੰ ਕਿਹਾ, ਬਾਲਾ ਜੀ, ਇੱਥੇ ਸਾਡਾ ਸੰਸਾਰੀ ਮਿੱਤ ਮੂਲਾ ਰਹਿੰਦਾ ਹੈ, ਅਸੀਂ ਉਸ ਨੂੰ ਮਿਲਣਾ ਚਾਹੁੰਦੇ ਹਾਂ। ਫਿਰ ਨਾਨਕ ਜੀ ਤੇ ਬਾਲਾ ਜੀ ਮੂਲੇ ਕਿਰਾੜ ਦੇ ਘਰ ਗਏ। ਘਰ ਦੇ ਬਾਹਰ ਖਲੋ ਕੇ ਨਾਨਕ ਜੀ ਨੇ ਤਿੰਨ ਵਾਰ ਮੂਲਾ ਮੂਲਾ ਕਹਿ ਕੇ ਆਵਾਜ਼ ਮਾਰੀ। ਮੂਲੇ ਦੀ ਪਤਨੀ ਨੇ ਦੇਖਿਆ ਕਿ ਉਹੀ ਸੰਤ ਨੇ ਜੋ ਮੇਰੇ ਪਤੀ ਨੂੰ ਪਹਿਲਾਂ ਲੈ ਕੇ ਗਏ ਸੀ। ਉਸਨੇ ਆਪਣੇ ਪਤੀ ਨੂੰ ਕਿਹਾ ਕਿ ਤੂੰ ਜਲਦੀ ਜਾ ਕੇ ਗੋਹੇ ਵਾਲੇ ਕਮਰੇ ਵਿੱਚ ਲੁਕ ਜਾ, ਨਹੀਂ ਤਾਂ ਇਹ ਸੰਤ ਫਿਰ ਤੈਨੂੰ ਆਪਣੇ ਨਾਲ ਲੈ ਜਾਣਗੇ। ਮੂਲਾ ਕਿਰਾੜ ਨਾਨਕ ਜੀ ਦਾ ਤੇ ਪ੍ਰੇਮੀ ਸੀ, ਪਰ ਆਪਣੀ ਪਤਨੀ ਨਾਲ ਵੀ ਬਹੁਤ ਪਿਆਰ ਕਰਦਾ ਸੀ। ਉਹ ਆਪਣੀ ਪਤਨੀ ਦੀ ਵੀ ਕੋਈ ਗੱਲ ਨਹੀਂ ਸੀ ਟਾਲਦਾ। ਉਸਨੇ ਕਿਹਾ, ਠੀਕ ਹੈ, ਮੈਂ ਚਲਾ ਜਾਂਦਾ ਹਾਂ। ਫਿਰ ਉਹ ਗੋਹੇ ਵਾਲੇ ਕਮਰੇ ਵਿੱਚ ਲੁਕ ਗਿਆ। ਉਸਦੀ ਪਤਨੀ ਨੇ ਅੰਦਰੋਂ ਹੀ ਕਿਹਾ ਕਿ ਉਹ ਘਰ ਨਹੀਂ ਨੇ, ਉਹ ਕਿਸੇ ਪਿੰਡ ਵਿੱਚ ਕੰਮ ਗਏ ਨੇ, ਘਰ ਵਿੱਚ ਨਹੀਂ ਨੇ। ਨਾਨਕ ਜੀ ਨੇ ਸੁਣ ਕੇ ਕਿਹਾ, ਮੂਲਿਆ, ਤੂੰ ਆਪਣੀ ਪਤਨੀ ਦੇ ਕਹਿਣ ਨਾਲ ਗੋਹੇ ਵਾਲੇ ਕਮਰੇ ਵਿੱਚ ਲੁਕਿਆ ਹੋਇਆ ਹੈ, ਸਾਨੂੰ ਨਹੀਂ ਮਿਲਿਆ। ਜੇ ਤੇਰੀ ਪਤਨੀ ਕਹਿੰਦੀ ਹੈ ਤੂੰ ਘਰ ਨਹੀਂ ਹੈ ਤੇ ਫਿਰ ਤੂੰ ਨਹੀਂ ਰਹੇਗਾ, ਜਿਵੇਂ ਅਕਾਲ ਪੁਰਖ ਦੀ ਇੱਛਾ ਹੋਏਗੀ ਉਵੇਂ ਹੀ ਹੋਵੇਗਾ। ਫਿਰ ਨਾਨਕ ਜੀ ਨੇ ਸ਼ਬਦ ਉਚਾਰਨ ਕੀਤੇ, ਨਾਲ ਕਿਰਾੜਾਂ ਦੋਸਤੀ ਕੂੜੇ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵੇ ਕਿਤੇ ਥਾਏ। ਇਸ ਤਰ੍ਹਾਂ ਨਾਨਕ ਜੀ ਇੱਕ ਬੇਰ ਦੇ ਹੇਠਾਂ ਬੈਠ ਗਏ। ਉਹ ਅੱਜ ਗੁਰਦੁਆਰਾ ਬੇਰ ਬਾਬਾ ਦੇ ਨਾਮ ਨਾਲ ਗੁਰਦੁਆਰਾ ਪ੍ਰਸਿੱਧ ਹੈ ਸਿਆਲਕੋਟ ਵਿੱਚ। ਜਦੋਂ ਬੇਰ ਹੇਠਾਂ ਨਾਨਕ ਜੀ ਤੇ ਬਾਲਾ ਜੀ ਬੈਠ ਗਏ ਤੇ ਗੋਹੇ ਵਾਲੇ ਕਮਰੇ ਵਿੱਚ ਕਾਲਾ ਸੱਪ ਨਿਕਲਿਆ ਤੇ ਉਸਨੇ ਮੂਲੇ ਕਿਰਾੜ ਨੂੰ ਡਸ ਲਿਆ। ਜਦੋਂ ਡਸ ਲਿਆ ਤੇ ਮੂਲਾ ਹਾਏ ਹਾਏ ਕਰਦਾ ਬਾਹਰ ਆਇਆ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਤੇਰੇ ਕਰਕੇ ਮੇਰਾ ਲੋਕ ਪਰਲੋਕ ਦੋਨੇ ਖਰਾਬ ਹੋ ਗਏ ਨੇ, ਮੇਰੀ ਮ੍ਰਿਤੂ ਆ ਗਈ ਹੈ ਤੇ ਨਾਨਕ ਜੀ ਦਾ ਅਨਾਦਰ ਕਰਨ ਕਰਕੇ ਮੇਰੀ ਮ੍ਰਿਤੂ ਆਈ ਹੈ, ਇਸ ਦੇ ਕਾਰਨ ਤੂੰ ਹੈ। ਜਲਦੀ ਮੈਨੂੰ ਨਾਨਕ ਜੀ ਦੇ ਚਰਨਾਂ 'ਚ ਲੈ ਜਾ, ਇਸ ਤੋਂ ਪਹਿਲਾਂ ਮੇਰੇ ਪ੍ਰਾਣ ਚਲੇ ਜਾਣ, ਮੈਂ ਆਪਣੀ ਭੁੱਲ ਬਖਸ਼ਾ ਲਵਾਂ। ਜਦੋਂ ਇਹ ਸ਼ਬਦ ਸੁਣੇ ਤੇ ਉਸਦੀ ਪਤਨੀ ਢਾਵਾਂ ਮਾਰ ਕੇ ਰੋਣ ਲੱਗ ਪਈ। ਆਲੇ ਦੁਆਲੇ ਸਾਰਾ ਪਿੰਡ ਇਕੱਠਾ ਹੋ ਗਿਆ। ਜਦੋਂ ਪਿੰਡ ਨੂੰ ਸਾਰੀ ਗੱਲ ਦਾ ਪਤਾ ਲੱਗਾ ਤੇ ਸਾਰੇ ਮੂਲੇ ਕਿਰਾੜ ਨੂੰ ਲੈ ਕੇ ਨਾਨਕ ਜੀ ਦੇ ਚਰਨਾਂ 'ਚ ਗਏ। ਉਹਨਾਂ ਨੇ ਬੇਨਤੀ ਕੀਤੀ ਕਿ ਨਾਨਕ ਜੀ, ਇਸ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਤੁਸੀਂ ਕਿਰਪਾ ਕਰੋ ਇਸ ਨੂੰ ਜੀਵਨ ਦਾਨ ਬਖਸ਼ੋ। ਨਾਨਕ ਜੀ ਨੇ ਕਿਹਾ ਕਿ ਇਸ ਦਾ ਕਾਲ ਆ ਗਿਆ ਹੈ, ਇਸ ਵਿੱਚ ਹੁਣ ਅਸੀਂ ਕੁਛ ਨਹੀਂ ਕਰ ਸਕਦੇ, ਇਸ ਦੀ ਮ੍ਰਿਤੂ ਨਿਸ਼ਚਿਤ ਹੈ, ਪਰੰਤੂ ਤੁਸੀਂ ਇਸ ਨੂੰ ਮੇਰੇ ਚਰਨਾਂ 'ਚ ਲੈ ਆਏ ਹੋ। ਅਕਾਲ ਪੁਰਖ ਦੀ ਕਿਰਪਾ ਨਾਲ ਹੁਣ ਇਸ ਦੇ ਕਸ਼ਟ ਕੱਟੇ ਜਾਣਗੇ, ਇਸ ਦੀ ਚੁਰਾਸੀ ਕਟ ਹੋ ਜਾਏਗੀ। ਜਦੋਂ ਅਸੀਂ ਦਸਵਾਂ ਜਾਮਾ ਪਾ ਕੇ ਆਵਾਂਗੇ ਫਿਰ ਇਸ ਨੂੰ ਮੁਕਤੀ ਮਿਲੇਗੀ, ਪਰੰਤੂ ਉਸ ਤੋਂ ਪਹਿਲਾਂ ਇਸ ਨੂੰ ਸਹੇ ਦੀ, ਸੂਰ ਦੀ, ਹਿਰਨ ਦੀ ਕਈ ਜੂਨਾਂ ਵਿੱਚ ਭਟਕਣਾ ਪਵੇਗਾ। ਜਦੋਂ ਅਸੀਂ ਦਸਵਾਂ ਜਾਮਾ ਅਵਤਾਰ ਧਾਰਨ ਕਰਾਂਗੇ, ਉਦੋਂ ਇਸ ਨੂੰ ਹੀ ਮੁਕਤ ਕਰ ਦਾਂਗੇ, ਤੁਸੀਂ ਇਸ ਨੂੰ ਲੈ ਜਾਓ। ਫਿਰ ਮੂਲੇ ਕਿਰਾੜ ਨੂੰ ਉਸਦੇ ਸੰਬੰਧੀ ਆਪਣੇ ਘਰ ਲੈ ਗਏ। ਘਰ ਆਉਂਦੇ ਹੀ ਉਸਦੀ ਮ੍ਰਿਤੂ ਹੋ ਗਈ। ਉਸਦੇ ਸਗੇ ਸੰਬੰਧੀਆਂ ਨੇ ਉਸਦਾ ਅੰਤਿਮ ਸੰਸਕਾਰ ਕੀਤਾ। ਪਿੰਡ ਵਾਲਿਆਂ ਨੇ ਕਿਹਾ ਕਿ ਸਾਨੂੰ ਬਖਸ਼ ਦਿਓ, ਸਾਡੇ ਪਿੰਡ ਦੇ ਵਾਸੀ ਤੋਂ ਤੁਹਾਡਾ ਅਨਾਦਰ ਹੋਇਆ ਹੈ, ਕੁਝ ਸਾਨੂੰ ਆਗਿਆ ਦਿਓ ਜਿਸ ਨਾਲ ਸਾਡੀ ਭੁੱਲ, ਸਾਡੇ ਪਾਪ ਬਖਸ਼ੇ ਜਾਣ। ਨਾਨਕ ਜੀ ਨੇ ਕਿਹਾ, ਤੁਸੀਂ ਆਪਣੇ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਓ, ਰੋਜ਼ ਉੱਥੇ ਸਵੇਰੇ ਸ਼ਾਮ ਕੀਰਤਨ ਕਰਿਆ ਕਰੋ ਅਤੇ ਕੜਾਹ ਦੀ ਦੇਗ ਬਣਾ ਕੇ ਵਰਤਾਇਆ ਕਰੋ। ਸੰਗਤ ਪੰਗਤ ਦੀ ਉਪਦੇਸ਼ ਕਰਕੇ ਅਤੇ ਸਤਨਾਮ ਦਾ ਜਾਪ ਉਹਨਾਂ ਨੂੰ ਦੱਸ ਕੇ ਨਾਨਕ ਜੀ ਅੱਗੇ ਨੂੰ ਤੁਰ ਪਏ। ਧੰਨਵਾਦ।